ਅਕਾਲੀ ਦਲ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਹੁਣ ਨਿਸ਼ਾਨਾ।
ਸਿੱਖਾਂ ਦੇ ਖਾਸ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਸਿੱਖ ਸੰਗਤਾਂ ਦੇ ਵੱਲੋਂ, ਤਾਂ ਅਜਿਹੇ ਦੇ ਵਿੱਚ ਭਗਵੰਤ ਮਾਨ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ ਨਿਸ਼ਾਨਾ ਲਾਉਣਾ ਕਿਸੇ ਵੀ ਤਰੀਕੇ ਦੇ ਨਾਲ ਜਾਇਜ਼ ਜਿਹੜਾ ਉਹ ਨਹੀਂ ਕਿਹਾ ਜਾ ਸਕਦਾ।
ਨਵਕਿਰਨ ਜੀ, ਪੰਜਾਬ ਯੂਨੀਵਰਸਿਟੀ ਦਾ ਮਸਲਾ ਹਲੇ ਹੁਣ ਕਿੱਥੇ ਖੜਾ ਹੈ? ਜਿਹੜਾ ਇਹ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵੱਲੋਂ ਛੱਬੀ ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਹੁਣ ਐਲਾਨ ਕੀਤਾ ਗਿਆ।
ਪੰਜਾਬ ਦੀ ਇੱਕੋ ਇੱਕ ਯੂਨੀਵਰਸਿਟੀ ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਪਹਿਲਾਂ ਸੋਲਨ ਲਿਆਂਦੀ ਗਈ, ਹਿਮਾਚਲ ਪ੍ਰਦੇਸ਼। ਹਾਲਾਂਕਿ ਉਦੋਂ ਤਾਂ ਪੰਜਾਬ ਇਕੱਠਾ ਹੀ ਸੀ ਨਾ, ਹਿਮਾਚਲ ਪ੍ਰਦੇਸ਼ ਵਾਲਾ ਵੀ।
ਹੂੰ ਜੀ।
ਫਿਰ ਉਸ ਤੋਂ ਬਾਅਦ ਇਹ ਚੰਡੀਗੜ੍ਹ ਆਈ। ਫਿਰ
ਜੀ, ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀ ਵੀ ਥਾਰ ਵਾਲੀ ਜਿਹੜੀ ਇੱਕ ਪੁਲਿਸ ਮੁਲਾਜ਼ਮ ਦੇ ਵਜੋਂ ਮਸ਼ਹੂਰ ਹੋਈ, ਫਿਰ ਬਾਅਦ ਚ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ ਬੜਾ ਚਰਚਾ ਚੱਲਿਆ ਸੀ।
ਇਹ ਬੀਬੀ ਬੜੀ ਮਸ਼ਹੂਰ ਹੋਈ ਸੀ, ਆਲੀਸ਼ਾਨ ਕੋਠੀ।
ਮਹਿੰਗੀਆਂ ਘੜੀਆਂ ਤੁਸੀਂ ਦੱਸਿਆ ਸੀ। ਹਾਂਜੀ। ਹੂੰ
ਜੀ ਜੀ, ਮਹਿੰਗੀਆਂ ਘੜੀਆਂ, ਆਲੀਸ਼ਾਨ ਕੋਠੀ।
ਹੂੰ
ਔਰ ਇਹਦੀ ਤਨਖਾਹ ਤਾਂ ਇੰਨੀ ਹੈ ਨਹੀਂ ਸੀ, ਤਨਖਾਹ ਤਾਂ ਇਹਦੀ ਸੱਠ ਸੱਤਰ ਹਜ਼ਾਰ ਸੀਗੀ।
ਜੀ।
ਲੇਕਿਨ ਮਨਦੀਪ ਜੀ, ਜਿਹੜੀਆਂ ਇਹਦੀਆਂ ਘੜੀਆਂ, ਇਹਦੀ ਥਾਰ, ਇਹਦੇ ਬੁਲੇਟ।
ਤੇ ਜਿਹੜਾ ਸੰਸਦ ਦਾ ਹੁਣ ਸਰਦ ਰੁੱਤ ਦਾ ਜਿਹੜਾ ਇਜਲਾਸ ਹੈ, ਉਹਦੇ ਵਿੱਚ ਸ਼ਮੂਲੀਅਤ ਦੇ ਲਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਟੀਸ਼ਨ ਹੈ ਹਾਈ ਕੋਰਟ ਦੇ ਵਿੱਚ, ਉਹਦੀ ਸੁਣਵਾਈ ਹੁਣ ਕਦੋਂ ਹੋਣੀ ਹੈ, ਕਿਵੇਂ ਚੱਲਣਾ ਇਹ ਕੰਮ? ਵੀ ਕਸ਼ਮੀਰ ਟਾਈਮਸ ਦਾ ਜਿਹੜਾ ਜੰਮੂ ਵਾਲਾ ਦਫ਼ਤਰ ਆ, ਉਹਦੇ ਉੱਤੇ ਹੁਣ ਛਾਪਾ ਮਾਰਿਆ ਤੇ ਏ ਕੇ ਸੰਤਾਲੀ ਰਾਈਫਲਾਂ ਤੇ ਕਾਰਤੂਸ ਮਿਲੇ ਆ ਉੱਥੋਂ। ਅਕਾਲੀ ਦਲ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਹੁਣ ਨਿਸ਼ਾਨਾ।
ਵਾਕਈ ਜੀ ਮਨਦੀਪ ਜੀ, ਅੱਜ ਭਗਵੰਤ ਮਾਨ ਹੋਰਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਸ਼੍ਰੋਮਣੀ ਅਕਾਲੀ ਦਲ ਉੱਪਰ ਸਿਆਸੀ ਨਿਸ਼ਾਨੇ ਨੇ ਜਿਹੜੇ ਉਹ ਲਾਏ ਗਏ। ਭਗਵੰਤ ਮਾਨ ਹੋਰਾਂ ਦਾ ਲਹਿਜਾ ਵੀ ਖਾਸਾ ਸਖਤ ਜਿਹੜਾ ਉਹ ਨਜ਼ਰ ਆਇਆ ਔਰ ਉਹਦੇ ਵਿੱਚ ਸਥਿਤੀ ਇਹ ਬਣੀ ਕਿ ਭਗਵੰਤ ਮਾਨ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਅੱਜ ਇਹ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਜਿਹੜੇ ਅਤੇ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਦੇ ਵੱਲੋਂ ਸਿੱਖਾਂ ਦੇ ਖਾਸ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਸਿੱਖ ਸੰਗਤਾਂ ਦੇ ਵੱਲੋਂ, ਤਾਂ ਅਜਿਹੇ ਦੇ ਵਿੱਚ ਭਗਵੰਤ ਮਾਨ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ ਨਿਸ਼ਾਨਾ ਲਾਉਣਾ ਕਿਸੇ ਵੀ ਤਰੀਕੇ ਦੇ ਨਾਲ ਜਾਇਜ਼ ਜਿਹੜਾ ਉਹ ਨਹੀਂ ਕਿਹਾ ਜਾ ਸਕਦਾ। ਭਗਵੰਤ ਮਾਨ ਹੋਰਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਜਿਨ੍ਹਾਂ ਦੀ ਆਪਣੀ ਪ੍ਰਕਿਰਿਆ ਜਿਹੜੀ ਹੈ, ਕਿਉਂਕਿ ਜਦੋਂ ਜਥੇਦਾਰ ਗੜਗੱਜ ਹੋਰਾਂ ਨੂੰ ਜਿਹੜਾ ਨਿਯੁਕਤ ਕੀਤਾ ਗਿਆ ਸੀ ਤਾਂ ਉਸ ਵਕਤ ਜਿਹੜੀ ਪ੍ਰਕਿਰਿਆ ਅਪਣਾਈ ਗਈ, ਉਹਦੇ ਉੱਤੇ ਵੀ ਅੱਜ ਭਗਵੰਤ ਮਾਨ ਹੋਰਾਂ ਨੇ ਜਿਹੜਾ ਨਿਸ਼ਾਨਾ ਗਾ ਉਹ ਲਾਇਆ ਗਾ। ਤਾਂ ਇਸ ਤਰੀਕੇ ਦੇ ਨਾਲ ਭਗਵੰਤ ਮਾਨ ਹੋਰਾਂ ਦੇ ਵੱਲੋਂ ਨਿਸ਼ਾਨਾ ਲਾਉਣਾ, ਸਿਆਸੀ ਤੌਰ ਦੇ ਉੱਤੇ ਕਹਿਣਾ, ਉਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਤੰਜ ਜਿਹੜੇ ਸਵਾਲ ਉਹ ਖੜੇ ਕਰਦਾ ਹੈ। ਕਿਉਂਕਿ ਭਗਵੰਤ ਮਾਨ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨੂੰ ਲੈ ਕੇ ਤੰਜ ਕੱਸਦਿਆਂ ਕਿਹਾ ਕਿ ਉਹ ਸੰਤਾਂ ਤੇ ਮਹਾਂਪੁਰਖਾਂ ਨੂੰ ਮਰਿਆਦਾ ਜਿਹੜੀ ਹੈ ਉਹ ਸਮਝਾਉਣਗੇ, ਜਿਸ ਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਸੀ, ਹੁਣ ਤੱਕ ਉਹ ਸਰਟੀਫਿਕੇਟ ਲੈ ਕੇ ਘੁੰਮ ਰਹੇ ਹਨ। ਉਹ ਕਹਿੰਦੇ ਮੰਨ ਲਓ ਉਸ ਵੇਲੇ ਮਰਿਆਦਾ ਕਿੱਥੇ ਸੀ ਜਦੋਂ ਉਹ ਦੋ ਵਜੇ ਗਏ ਸੀਗੇ, ਯਾਨੀ ਕਿ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਨੂੰ ਜਿਹੜੀ ਨਿਯੁਕਤੀ ਹੈਗੀ ਉਹ ਦੋ ਵਜੇ ਦੇ ਕਰੀਬ ਜਿਹੜੀ ਸਵੇਰੇ ਜਾਂ ਤਿੰਨ ਵਜੇ ਦੇ ਕਰੀਬ ਆਪਾਂ ਕਹੀਏ ਉਹ ਕੀਤੀ ਗਈ ਸੀ। ਔਰ ਅੱਜ ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਅਹੁਦਾ ਬਹੁਤ ਉੱਚਾ ਹੈ, ਉਹਦਾ ਸਤਿਕਾਰ ਹਮੇਸ਼ਾ ਰਹੂਗਾ। ਮੈਂ ਉਹਨਾਂ ਲੋਕਾਂ ਬਾਰੇ ਗੱਲ ਕਰ ਰਿਹਾ ਜੋ ਇਹਦੇ ਤੇ ਬੈਠੇ ਨੇ, ਉਹਨਾਂ ਨੂੰ ਰਾਜਨੀਤਿਕ ਲੋਕਾਂ ਦੁਆਰਾ ਨਿਯੁਕਤ ਕੀਤਾ ਜਾਂਦਾ ਹੈ। ਇਹ ਗੱਲ ਗਲਤ ਹੈ। ਜਦੋਂ ਅਸੀਂ ਗੋਲਕ ਦੀ ਦੁਰਵਰਤੋਂ ਦੀ ਕਹਿੰਦੇ ਗੱਲ ਕਰਦੇ ਹਾਂ ਤਾਂ ਉਹ ਸਬੂਤ ਮੰਗਦੇ ਨੇ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਜਦੋਂ ਦੋ ਵਜੇ ਦੋ ਦਸੰਬਰ ਨੂੰ ਸੁਖਬੀਰ ਬਾਦਲ ਨੂੰ ਤਲਬ ਕੀਤਾ ਤਾਂ ਉਸ ਸਮੇਂ ਦੇ ਜਥੇਦਾਰ ਨੇ ਪੁੱਛਿਆ ਕਿ ਕੀ ਉਹਨਾਂ ਨੇ ਇਸ਼ਤਿਹਾਰ ਛਾਪੇ ਸੀ, ਤਾਂ ਕਿਹਾ ਸੀ ਹਾਂਜੀ। ਫਿਰ ਕਿਹਾ ਸੀ ਇਹ ਲੋਕ ਜਮ੍ਹਾਂ ਕਰਾਉਣਗੇ। ਮੈਂ ਸੰਸਦ ਵਿੱਚ ਕਿਹਾ ਸੀ ਕਿ ਜੇਬਾਂ ਤੋਂ ਜਥੇਦਾਰ ਨਿਕਲਦੇ ਨੇ, ਪਰ ਤੁਹਾਡੇ ਲੋਕਾਂ ਦੀ ਆਵਾਜ਼ ਬੋਲਦਾ। ਮੁੱਖ ਮੰਤਰੀ ਨੇ ਕਿਹਾ ਅੱਜ ਵੀ ਕਹਿ ਦਿੰਦਾ, ਕਿਰਲੀਆਂ ਸਾਰੀ ਰਾਤ ਕੀੜੇ ਮਕੌੜੇ ਤੇ ਮੱਛਰ ਖਾਂਦੀਆਂ ਨੇ, ਜਦੋਂ ਦਿਨ ਚੜ੍ਹਦਾ ਤਾਂ ਗੁਰੂ ਸਾਹਿਬ ਦੀ ਫੋਟੋ ਦੇ ਹੇਠਾਂ ਲੁਕ ਜਾਂਦੀਆਂ ਨੇ, ਸਾਨੂੰ ਪਤਾ ਨਹੀਂ ਚੱਲਦਾ ਕੀ ਹੋ ਰਿਹਾ। ਇੱਦਾਂ ਹੀ ਇਹ ਲੋਕ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ, ਧਰਮ ਨੂੰ ਆਪਣੀ ਮੁੱਠੀ 'ਚ ਲੈ ਕੇ ਵਰਤਦੇ ਰਹੇ, ਅਸੀਂ ਨਤਮਸਤਕ ਹੋ ਕੇ ਮੱਥਾ ਟੇਕਦੇ ਰਹੇ। ਉਹ ਅਜੇ ਵੀ ਬਹੁਤ ਸਾਰੀਆਂ ਕਮੀਆਂ ਕੱਢਣਗੇ, ਪਰ ਸਾਡੀ ਸ਼ਰਧਾ ਉਹਨਾਂ ਦੀ ਆਵਾਜ਼ ਜਿੱਤੇਗੀ। ਔਰ ਇਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜਾ ਗਾ ਉਹ ਸਵਾਲ ਉਠਾਏ ਔਰ ਉਹਨਾਂ ਨੇ ਕਿਹਾ ਕਿ ਮੈਂ ਤਾਂ ਅਰਦਾਸ ਕਰ ਰਿਹਾ ਕਿ ਮੈਨੂੰ ਬੁਲਾਇਆ ਜਾਵੇ, ਮੈਂ ਉੱਥੇ ਸਭ ਕੁਝ ਦੱਸਾਂਗਾ, ਕਿੱਥੋਂ ਪੈਸਾ ਆਇਆ, ਮੈਂ ਧਰਮ ਨੂੰ ਰਾਜਨੀਤਿਕ ਤਸਵੀਰ ਵਿੱਚ ਨਹੀਂ ਲਿਆਉਣਾ ਚਾਹੁੰਦਾ। ਕਿਉਂਕਿ ਮਨਦੀਪ ਜੀ ਪਿਛਲੇ ਦਿਨੀ ਭਗਵੰਤ ਮਾਨ ਹੋਰਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਗੋਲਕਾਂ ਨੇ ਜਿਹੜੀਆਂ ਉਹ ਚੱਕ ਦੇਣੀਆਂ ਚਾਹੀਦੀਆਂ ਨੇ ਗੁਰੂ ਘਰਾਂ ਦੇ ਵਿੱਚੋਂ, ਤਾਂ ਉਹਦੇ ਤੇ ਵੀ ਭਗਵੰਤ ਮਾਨ ਹੋਰਾਂ ਨੂੰ ਨਿਸ਼ਾਨੇ ਤੇ ਲਿਆ ਗਿਆ ਸੀ।
ਜੀ।
ਤਾਂ ਹੁਣ ਭਗਵੰਤ ਮਾਨ ਹੋਰਾਂ ਨੇ ਅਕਾਲੀ ਲੀਡਰਸ਼ਿਪ ਦੇ ਉੱਤੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਨਿਯੁਕਤੀ ਦੀ ਪ੍ਰਕਿਰਿਆ ਦੇ ਉੱਤੇ ਗੰਭੀਰ ਸਵਾਲ ਉਠਾਏ ਨੇ। ਖੈਰ, ਮੈਨੂੰ ਲੱਗਦਾ ਇਹਨਾਂ ਦਿਨਾਂ ਦੇ ਵਿੱਚ ਜਦੋਂ ਪੂਰੀ ਦੁਨੀਆ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ, ਤਾਂ ਉਦੋਂ ਅਜਿਹੇ ਸਵਾਲ ਉਠਾਉਣੇ ਜਿਹੜੇ ਉਹ ਠੀਕ ਨਹੀਂ ਲੱਗਦੇ। ਪੰਜਾਬ ਸਰਕਾਰ ਖੁਦ ਨਗਰ ਕੀਰਤਨ ਜਿਹੜੇ ਨੇ ਉਹ ਕੱਢ ਰਹੀ ਹੈ, ਖੁਦ ਇਸ ਸ਼ਹੀਦੀ ਸਮਾਗਮ ਨੂੰ ਮਨਾਉਣ ਦੇ ਵਿੱਚ ਰੁੱਝੀ ਹੋਈ ਹੈ, ਤਾਂ ਅਜਿਹੇ ਦੇ ਵਿੱਚ ਇਸ ਤਰ੍ਹਾਂ ਦੇ ਤੰਜ ਜਿਹੜੇ ਨੇ ਉਹ ਕਿਸੇ ਵੀ ਤਰੀਕੇ ਨਾਲ ਵਾਜਬ ਨਹੀਂ ਕਹੇ ਜਾ ਸਕਦੇ। ਜੀ ਮਨਦੀਪ ਜੀ।
ਜੀ ਨਵਕਿਰਨ ਜੀ, ਪੰਜਾਬ ਯੂਨੀਵਰਸਿਟੀ ਦਾ ਮਸਲਾ ਹਲੇ ਹੁਣ ਕਿੱਥੇ ਖੜ੍ਹਾ ਹੈ? ਜਿਹੜਾ ਇਹ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵੱਲੋਂ ਛੱਬੀ ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਹੁਣ ਐਲਾਨ ਕੀਤਾ ਗਿਆ।
ਬਿਲਕੁਲ ਮਨਦੀਪ ਜੀ, ਦੇਖੋ ਮਸਲਾ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਹੈ ਉੱਥੇ ਸੈਨੇਟ ਦੀ ਇਲੈਕਸ਼ਨ ਦੀ ਅਨਾਉਂਸਮੈਂਟ ਦੇ ਲਈ ਵਿਦਿਆਰਥੀ ਜਿਹੜੇ ਉਹ ਐਜੀਟੇਸ਼ਨ ਦੇ ਰਾਹ ਪਏ ਹੋਏ ਨੇ।
ਜੀ।
ਮਸਲਾ ਹੁਣ ਪੇਚ ਬਹੁਤ ਛੋਟੀ ਜਿਹੀ ਗੱਲ ਦੇ ਉੱਤੇ ਫਸਿਆ ਹੋਇਆ, ਕਿਉਂਕਿ ਵੱਡੀ ਗੱਲ ਜਿਹੜੀ ਉਹ ਵਿਦਿਆਰਥੀਆਂ ਦੀ ਮੰਨ ਲਈ ਗਈ ਆ।
ਜੀ।
ਹੋਇਆ ਇਹ ਸੀਗਾ ਕਿ ਇਹ ਪੰਜਾਬ ਯੂਨੀਵਰਸਿਟੀ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਲਾਹੌਰ ਹੁੰਦੀ ਸੀ ਪੰਜਾਬ ਦੀ ਇੱਕੋ ਇੱਕ ਯੂਨੀਵਰਸਿਟੀ। ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਪਹਿਲਾਂ ਸੋਲਨ ਲਿਆਂਦੀ ਗਈ, ਹਿਮਾਚਲ ਪ੍ਰਦੇਸ਼। ਹਾਲਾਂਕਿ ਉਦੋਂ ਤਾਂ ਪੰਜਾਬ ਇਕੱਠਾ ਹੀ ਸੀ ਨਾ, ਹਿਮਾਚਲ ਪ੍ਰਦੇਸ਼ ਵਾਲਾ ਵੀ।
ਹੂੰ ਜੀ।
ਫਿਰ ਉਸ ਤੋਂ ਬਾਅਦ ਇਹ ਚੰਡੀਗੜ੍ਹ ਆਈ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬ ਪੁਨਰਗਠਨ ਐਕਟ ਤਹਿਤ ਇਹ ਪੰਜਾਬ ਨੂੰ ਦੇਣ ਦਾ ਵਾਅਦਾ ਜਿਹੜਾ ਉਹ ਕੀਤਾ ਗਿਆ। ਪੰਜਾਬ ਦੇ ਸੈਂਕੜੇ ਕਾਲਜ ਇਸ ਯੂਨੀਵਰਸਿਟੀ ਨਾਲ ਐਫੀਲੀਏਟਡ ਨੇ ਔਰ ਪੰਜਾਬ ਸਰਕਾਰ ਹਰ ਸਾਲ ਕਰੋੜਾਂ ਰੁਪਈਆ ਇਸ ਯੂਨੀਵਰਸਿਟੀ ਨੂੰ ਜਿਹੜਾ ਉਹ ਦਿੰਦੀ ਆ।
ਜੀ।
ਪਿਛਲੇ ਦਿਨੀ ਕੇਂਦਰ ਸਰਕਾਰ ਦੇ ਵੱਲੋਂ ਕੇਂਦਰੀਕਰਨ ਕਰਨ ਦੇ ਤਹਿਤ ਇਹਦੀ ਸੈਨੇਟ ਤੇ ਜਿਹੜਾ ਸਿੰਡੀਕੇਟ ਆ ਉਹਨੂੰ ਵੱਖਰੇ ਤਰੀਕੇ ਦੇ ਨਾਲ ਚਲਾਉਣ ਦੀ ਜਿਹੜੀ ਗੱਲ ਉਹ ਕੀਤੀ ਗਈ। ਉਹਦੇ ਵਿੱਚ ਜਿਹੜੇ ਚੁਣ ਕੇ ਆਉਂਦੇ ਨੁਮਾਇੰਦੇ ਨੇ ਉਹਨਾਂ ਦੀ ਥਾਂ ਦੇ ਉੱਤੇ ਨਾਮਜ਼ਦ ਕਰਨ ਦੀ ਪ੍ਰਕਿਰਿਆ ਅਪਣਾਈ ਗਈ। ਇਹ ਭਾਰਤ ਦੀ ਇੱਕੋ ਇੱਕ ਯੂਨੀਵਰਸਿਟੀ ਆ ਮਨਦੀਪ ਜੀ ਜਿੱਥੇ ਇੱਕ ਬਾਡੀ ਚੁਣੀ ਜਾਂਦੀ ਆ।
ਹੂੰ ਹੂੰ
ਇੱਥੋਂ ਮਤਲਬ ਵੱਖ-ਵੱਖ ਪ੍ਰੋਫੈਸਰਾਂ ਦੇ ਵੱਲੋਂ, ਸਾਬਕਾ ਵਿਦਿਆਰਥੀਆਂ ਦੇ ਵੱਲੋਂ, ਗ੍ਰੈਜੂਏਟ ਦੇ ਵੱਲੋਂ ਵੋਟਾਂ ਦੇ ਰਾਹੀਂ ਇੱਕ ਸੈਨੇਟ ਚੁਣੀ ਜਾਂਦੀ ਆ ਔਰ ਗਵਰਨਿੰਗ ਬਾਡੀ ਆ ਉਹ ਇਸ ਯੂਨੀਵਰਸਿਟੀ ਦੀ, ਤੇ ਉਹ ਯੂਨੀਵਰਸਿਟੀ ਨੂੰ ਚਲਾਉਂਦੀ ਆ। ਪਿਛਲੇ ਦੋ ਸਾਲਾਂ ਤੋਂ ਉਹਦੀ ਇਲੈਕਸ਼ਨ ਨਹੀਂ ਹੋਈ ਔਰ ਕੇਂਦਰ ਸਰਕਾਰ ਚਾਹੁੰਦੀ ਸੀ ਵੀ ਇਹ ਸੈਨੇਟ ਜਿਹੜੀ ਹੈਗੀ ਉਹ ਚੁਣਨ ਦੀ ਬਜਾਏ ਨਾਮਜ਼ਦ ਹੋਵੇ, ਸਾਰੀਆਂ ਤਾਕਤਾਂ ਵਾਈਸ ਚਾਂਸਲਰ ਨੂੰ ਜਾਣ ਔਰ ਇੱਥੇ ਜਿਹੜਾ ਹੈਗਾ ਭਗਵਾਂ ਕਰਨ ਦੀ ਨੀਤੀ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਲਾਗੂ ਕੀਤਾ ਜਾਵੇ, ਜਿਹੜੀ ਵਿਦਿਆਰਥੀ ਕਰ ਨਹੀਂ ਦੇ ਰਹੇ ਜਾਂ ਸੈਨੇਟ ਤੇ ਸਿੰਡੀਕੇਟ ਕਰ ਨਹੀਂ ਦੇ ਰਹੇ।
ਜੀ।
ਉਹ 'ਚ ਗੱਲ ਮੇਨ ਤਾਂ ਮੰਨ ਲਈ ਸੀ ਵੀ ਠੀਕ ਆ ਸੈਨੇਟ ਨੂੰ ਬਹਾਲ ਕਰਦੇ ਆ, ਲੇਕਿਨ ਵਿਦਿਆਰਥੀ ਇਸ ਗੱਲ ਤੇ ਅੜੇ ਹੋਏ ਨੇ ਔਰ ਯੂਨੀਵਰਸਿਟੀ ਬਚਾਓ ਮੋਰਚਾ ਇਸ ਗੱਲ ਦੇ ਉੱਤੇ ਅੜਿਆ ਹੋਇਆ ਹੈਗਾ ਕਿ ਉਹ ਇਲੈਕਸ਼ਨ ਅਨਾਉਂਸ ਕਰੋ, ਨੋਟੀਫਿਕੇਸ਼ਨ ਜਾਰੀ ਕਰੋ ਇਲੈਕਸ਼ਨ ਦਾ। ਜਦੋਂ ਤੱਕ ਤੁਸੀਂ ਇਲੈਕਸ਼ਨ ਅਨਾਉਂਸ ਨਹੀਂ ਕਰਦੇ ਉਦੋਂ ਤੱਕ ਸੈਨੇਟ ਦੀ ਅਨਾਉਂਸਮੈਂਟ ਜਾਂ ਸੈਨੇਟ ਨੂੰ ਐਜ਼ it is ਰੱਖਣਾ ਉਹ ਮੀਨਿੰਗਫੁਲ ਹੀ ਨਹੀਂ ਹੋਊਗਾ। ਤਾਂ ਉਸ ਮੰਗ ਨੂੰ ਲੈ ਕੇ ਐਜੀਟੇਸ਼ਨ ਚੱਲ ਰਹੀ ਆ। ਹੁਣ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਤੇ ਪ੍ਰਬੰਧਕਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਪੱਚੀ ਨਵੰਬਰ ਤੱਕ ਅਸੀਂ ਇਹਦੀ ਅਨਾਉਂਸਮੈਂਟ ਹੈਗੀ ਜਿਹੜੀ ਉਹ ਕਰਾਂਗੇ, ਕਿ ਅਸੀਂ ਸੈਨੇਟ ਦੀ ਇਲੈਕਸ਼ਨ ਅਨਾਉਂਸ ਕਰ ਦਿਆਂਗੇ ਪੱਚੀ ਨਵੰਬਰ ਤੱਕ।
ਜੀ
ਪਰ ਹੁਣ ਉਹਨਾਂ ਨੇ ਵਿਦਿਆਰਥੀਆਂ ਨੇ ਅੱਜ ਇੱਕ ਬਹੁਤ ਵੱਡੀ ਮੀਟਿੰਗ ਕੀਤੀ, ਜਨਤਕ ਜਥੇਬੰਦੀਆਂ ਨੂੰ ਉਸ ਮੀਟਿੰਗ ਦੇ ਵਿੱਚ ਸੱਦਿਆ ਗਿਆ ਸੀ ਔਰ ਉੱਥੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਕਿ ਜੇ ਪੱਚੀ ਨਵੰਬਰ ਤੱਕ ਸੈਨੇਟ ਦੀ ਇਲੈਕਸ਼ਨ ਅਨਾਉਂਸ ਨਹੀਂ ਹੁੰਦੀ ਤਾਂ ਛੱਬੀ ਨਵੰਬਰ ਨੂੰ ਜਿਹੜੀ ਯੂਨੀਵਰਸਿਟੀ ਹੈ ਉਹਨੂੰ ਬੰਦ ਕੀਤਾ ਜਾਊਗਾ ਔਰ ਸੈਨੇਟ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕਰਵਾਉਣ ਲਈ ਇਸ ਐਜੀਟੇਸ਼ਨ ਨੂੰ ਹੋਰ ਤਿੱਖਾ ਕੀਤਾ ਜਾਊਗਾ। ਯੂਨ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਕਿਹਾ ਗਾ ਕਿ ਛੱਬੀ ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਕੈਂਪਸ ਬੰਦ ਕਰਕੇ ਔਰ ਮੋਦੀ ਸਰਕਾਰ ਤੇ ਪੀਯੂ ਅਥਾਰਟੀ ਖਿਲਾਫ ਪ੍ਰਦਰਸ਼ਨ ਕੀਤਾ ਜਾਊਗਾ। ਸੋ ਅੱਜ ਕਿਸਾਨਾਂ, ਮਜ਼ਦੂਰਾਂ, ਵਿਦਿਆਰਥੀਆਂ, ਨੌਜਵਾਨਾਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਉੱਥੇ ਯੂਨੀਵਰਸਿਟੀ ਬਚਾਓ ਮੋਰਚੇ ਦੇ ਸੱਦੇ ਦੇ ਉੱਤੇ ਪਹੁੰਚੀਆਂ ਸੀ ਤੇ ਉਹਨਾਂ ਨੇ ਕਿਹਾ ਕਿ ਨਿੱਜੀਕਰਨ, ਕੇਂਦਰੀਕਰਨ ਤੇ ਸਿੱਖਿਆ ਦੇ ਭਗਵੇਂਕਰਨ ਨੂੰ ਜਿਹੜਾ ਗਾ ਉਹ ਕਿਸੇ ਵੀ ਰੂਪ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਦਫ਼ਤਰ ਦਾ ਵੀ ਘਿਰਾਓ ਕਰਨ ਦਾ ਸੱਦਾ ਗਾ ਜਿਹੜਾ ਵਿਦਿਆਰਥੀ ਉਹ ਦੇਣਗੇ। ਇਹ ਚੇਤਾਵਨੀ ਵੀ ਜਾਰੀ ਕੀਤੀ ਗਈ ਆ। ਜੀ
ਜੀ ਤੇ ਨਵਕਿਰਨ ਜੀ, ਕੱਲ੍ਹ ਤੁਸੀਂ ਖਬਰ ਜਿਹੜੀ ਆ ਸਾਂਝੀ ਕੀਤੀ ਸੀਗੀ ਵੀ ਜਦੋਂ ਕਿਸਾਨ ਸੰਘਰਸ਼ ਚੱਲਦਾ ਸੀ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਸੀ, ਉਹ ਨਾਭੇ ਦੀ ਇੱਕ ਸਰਕਾਰੀ ਕੋਠੀ ਚੋਂ ਮਿਲੀਆਂ ਨੇ, ਤੇ ਹੁਣ ਪੰਜਾਬ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ। ਕਿਸਾਨ ਜਥੇਬੰਦੀਆਂ ਦੇ ਵੱਲੋਂ ਹੁਣ ਸੰਘਰਸ਼ ਦਾ ਫੈਸਲਾ ਕੋਈ ਲਿਆ ਗਿਆ?
ਬਿਲਕੁਲ ਜੀ, ਪੰਜਾਬ ਸਰਕਾਰ ਇਸ ਵਿਸ਼ੇ ਦੇ ਉੱਤੇ ਘਿਰਦੀ ਨਜ਼ਰ ਆ ਰਹੀ ਆ, ਕਿਉਂਕਿ ਨਾਭਾ ਦੀ ਸਰਕਾਰੀ ਕੋਠੀ ਦੇ ਵਿੱਚੋਂ ਜਿੱਡੀ ਵੱਡੀ ਪੱਧਰ ਦੇ ਉੱਤੇ ਜਿਹੜੀਆਂ ਟਰਾਲੀਆਂ ਦਾ ਸਮਾਨ ਮਿਲਿਆ ਗਾ, ਉਹਦੇ ਵਿੱਚ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਤੇ ਉੱਥੋਂ ਦੇ ਜਿਹੜੇ ਨਾਭੇ ਦੇ ਐਮ ਐਲ ਏ ਨੇ, ਜਿਹੜੇ ਉਪ ਮੁੱਖ ਮੰਤਰੀ ਵੀ ਬਣਨਾ ਚਾਹੁੰਦੇ ਸੀਗੇ ਦੇਵ ਮਾਨ ਹੋਰੀਂ, ਉਹ ਵੀ ਭਗਵੰਤ ਮਾਨ ਹੋਰਾਂ ਦੀ ਤਰ੍ਹਾਂ ਜਿਹੜਾ ਹੈਗਾ ਉਹ ਸੋਸ਼ਲ ਤੌਰ ਦੇ ਉੱਤੇ ਸਰਗਰਮ ਸੀਗੇ ਔਰ ਕਲਾਕਾਰ ਭਾਈਚਾਰੇ ਦੇ ਵਿੱਚੋਂ ਆਉਂਦੇ ਨੇ, ਉਹਨਾਂ ਦੇ ਨਜ਼ਦੀਕੀ ਜਿਹੜੇ ਪੰਕਜ ਪੱਪੂ ਨੇ ਉਹਦੇ ਤੇ ਗੱਲ ਜਿਹੜੀ ਉਹ ਉੱਠੀ, ਕਿਉਂਕਿ ਪੰਕਜ ਪੱਪੂ ਉਹ ਬੰਦਾ ਗਾ ਜਿਹਦੀ ਪਤਨੀ ਨਗਰ ਕੌਂਸਲ ਨਾਭਾ ਦੀ ਜਿਹੜੀ ਹੈ ਪ੍ਰਧਾਨ ਹੈ ਔਰ ਜਿਹੜੀ ਉਹ ਸਰਕਾਰੀ ਕੋਠੀ ਈਓ ਦੀ ਕਹੀ ਜਾਂਦੀ ਆ, ਔਰ ਈਓ ਨੇ ਕਿਹਾ ਵੀ ਮੈਂ ਤਾਂ ਜੀ ਇਹ ਕੋਠੀ ਵਰਤਦਾ ਨਹੀਂ ਸੀ, ਇਹ ਕੋਠੀ ਤਾਂ ਨਗਰ ਕੌਂਸਲ ਦੀ ਪ੍ਰਧਾਨ ਦਾ ਪਤੀ ਵਰਤਦਾ ਸੀ।
ਜੀ,
ਹਾਲਾਂਕਿ ਪੋਲੀਟੀਕਲੀ ਜੇ ਦੇਖਣਾ ਹੋਵੇ ਤਾਂ ਨਗਰ ਕੌਂਸਲ ਦੀ ਪ੍ਰਧਾਨ ਦੇ ਪਤੀ ਦਾ ਕੋਈ ਅਹੁਦਾ ਨਹੀਂ ਹੁੰਦਾ, ਉਹ ਤਾਂ ਮਤਲਬ ਕੋਠੀ ਵਰਤ ਹੀ ਨਹੀਂ ਸਕਦਾ।
ਜੀ,
ਇਹ ਤਾਂ ਪਿਛਲੇ ਸਮੇਂ ਤੋਂ ਸਾਡੀਆਂ ਅਦਾਲਤਾਂ ਨੇ, ਸਾਡੀਆਂ ਸਰਕਾਰਾਂ ਨੇ ਬਾਰ-ਬਾਰ ਕਿਹਾ ਵੀ ਸਰਪੰਚੀ ਸਰਪੰਚਣੀ ਕਰੂਗੀ, ਸਰਪੰਚਣੀ ਦੇ ਘਰ ਵਾਲਾ ਨਹੀਂ ਕਰੂਗਾ।
ਹੂੰ ਹੂੰ ਜੀ।
ਤੇ ਪ੍ਰਧਾਨਗੀ ਅਗਰ ਪ੍ਰਧਾਨ ਔਰਤ ਚੁਣੀ ਜਾਂਦੀ ਹੈ ਤਾਂ ਉਹ ਕਰੂ, ਮਰਦ ਪ੍ਰਧਾਨ ਇਸ ਸਮਾਜ ਦੇ ਵਿੱਚ ਉਹਦੇ ਪਤੀ ਨੂੰ ਕੋਈ ਰਾਈਟ ਨਹੀਂ ਹੈ। ਲੇਕਿਨ ਜੇ ਹੁਣ ਸਰਕਾਰੀ ਕੋਠੀ ਵੀ ਉਹਦਾ ਪਤੀ ਵਰਤਦਾ ਸੀ ਤਾਂ ਇਦੋਂ ਵੱਡੀ ਮਤਲਬ ਜਿਹੜੀ ਹੈਗੀ ਗੈਰ ਸੰਵਿਧਾਨਕ ਗੱਲ ਹੋਰ ਕੀ ਹੋ ਸਕਦੀ ਆ? ਤਾਂ ਉਹਦੇ ਤੇ ਵੀ ਸਵਾਲ ਨੇ ਜਿਹੜੇ ਉਹ ਉਹ ਉੱਠਦੇ ਨਜ਼ਰ ਆਏ। ਤਾਂ ਹੁਣ ਪੰਕਜ ਪੱਪੂ ਨੇ ਅੱਜ ਇੱਕ ਤਾਂ ਆਮ ਆਦਮੀ ਪਾਰਟੀ ਤੋਂ ਖੁਦ ਨੂੰ ਵੱਖ ਕਰ ਲਿਆ। ਹੁਣ ਬਣਦਾ ਤਾਂ ਇਹ ਸੀ ਕਿ ਆਮ ਆਦਮੀ ਪਾਰਟੀ ਅਜਿਹੇ ਬੰਦੇ ਦੇ ਖਿਲਾਫ ਵੱਡਾ ਐਕਸ਼ਨ ਲੈਂਦੀ, ਲੇਕਿਨ ਪੱਪੂ ਨੇ ਖੁਦ ਨੂੰ ਆਪੇ ਹੀ ਵੱਖ ਕੀਤਾ।
ਜੀ।
ਕਹਿੰਦਾ ਜੀ ਮੈਂ ਉਨੇ ਚਿਰ ਆਮ ਆਦਮੀ ਪਾਰਟੀ ਤੋਂ ਆਪਣੇ ਆਪ ਨੂੰ ਵੱਖ ਕਰਦਾ ਜਦੋਂ ਤੱਕ ਮੇਰੇ ਤੇ ਦਾਗ ਲੱਗਿਆ ਹੋਇਆ ਹੈਗਾ, ਉਹ ਯਾਨੀ ਕਿ ਉਦੋਂ ਬਾਅਦ ਮੈਂ ਫੇਰ ਆ ਜਾਊਂ ਗੱਲ ਟਿਕੀ ਤੋਂ, ਮਤਲਬ ਤਾਂ ਇਹਦਾ ਇਹੀ ਬਣਦਾ ਗਾ।
ਹੂੰ ਹੂੰ ਜੀ ਜੀ।
ਤਾਂ ਹੁਣ ਸਵਾਲ ਕਿਸਾਨਾਂ ਨੇ ਇਹ ਉਠਾਇਆ ਗਾ ਕਿ ਸਾਡੀਆਂ ਟਰਾਲੀਆਂ ਦਾ ਸਮਾਨ ਕੁਛ ਪੱਪੂ ਦੀ ਵਰਕਸ਼ਾਪ ਤੋਂ ਮਿਲਿਆ ਸੀਗਾ, ਇਹ ਪੰਕਜ ਪੱਪੂ ਦੀ ਤੋਂ, ਕੁਛ ਟਰਾਲੀਆਂ ਦਾ ਸਮਾਨ ਜਿਹੜਾ ਗਾ ਉਹ ਨਾਭਾ ਦੀ ਉਸ ਸਰਕਾਰੀ ਕੋਠੀ ਤੋਂ ਜਿਹੜਾ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਈਓ ਦੀ ਰਿਹਾਇਸ਼ ਦੱਸੀ ਜਾਂਦੀ ਆ, ਉੱਥੋਂ ਮਿਲਿਆ ਗਾ ਜੇਸੀਬੀ ਨਾਲ ਪਟਾਈ ਕਰਨ ਤੇ। ਤਾਂ ਫਿਰ ਇਹਦੇ 'ਚ ਸਿੱਧੇ ਤੌਰ ਦੇ ਉੱਤੇ ਕਿਸਾਨਾਂ ਦਾ ਕਹਿਣਾ ਇਹ ਆ ਕਿ ਸਰਕਾਰ ਦੀ ਇਨਵੋਲਵਮੈਂਟ ਹੈ, ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਇਨਵੋਲਵਮੈਂਟ ਆ। ਔਰ ਸ਼ੰਭੂ ਤੇ ਬਾਰਡਰ ਤੋਂ ਜਦੋਂ ਕਿਸਾਨਾਂ ਨੂੰ ਉਠਾਇਆ ਗਿਆ ਰਾਤ ਨੂੰ, ਤਾਂ ਉਸ ਵਕਤ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਐਕਸ਼ਨ ਜਿਹੜਾ ਉਹ ਕੀਤਾ ਗਿਆ ਕਿ ਕਿਸਾਨਾਂ ਦੀਆਂ ਟਰਾਲੀਆਂ ਹੀ ਚੋਰੀ ਕਰ ਲਈਆਂ ਗਈਆਂ ਔਰ ਟਰਾਲੀਆਂ ਦਾ ਸਮਾਨ ਹੁਣ ਜਿਸ ਰੂਪ ਦੇ ਵਿੱਚ ਮਿਲਦਾ, ਉਹ ਤੋਂ ਕਿਸਾਨਾਂ ਨੇ ਹੁਣ ਸੰਘਰਸ਼ ਦਾ ਸੱਦਾ ਦਿੱਤਾ ਗਿਆ ਜੀ ਔਰ ਮੰਗ ਕੀਤੀ ਹੈਗੀ ਕਿ ਇਸ ਪੰਕਜ ਪੱਪੂ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਗਾ ਉਹ ਲਿਆ ਜਾਵੇ ਤੇ ਉਹ ਇਸ ਐਜੀਟੇਸ਼ਨ ਨੂੰ ਜਿਹੜਾ ਉਹ ਹੋਰ ਵੱਧ ਭਖਾਉਣਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਬਹੁਤ ਵੱਡਾ ਸੰਘਰਸ਼ ਜਿਹੜਾ ਕਿਸਾਨ ਉਹ ਕਰਨ ਦਾ ਰਾਹ ਤਿਆਰ ਕਰ ਰਹੇ ਨੇ। ਜੀ
ਜੀ। ਤੇ ਬਿਹਾਰ ਦੇ ਵਿੱਚ ਹੋਈਆਂ ਇਲੈਕਸ਼ਨਾਂ ਤੋਂ ਬਾਅਦ ਦੇ ਵਿੱਚ ਹੁਣ ਨਿਤੀਸ਼ ਕੁਮਾਰ ਨੇ ਰਿਕਾਰਡ ਦਸਵੀਂ ਵਾਰੀ ਬਿਹਾਰ ਦੇ ਮੁੱਖ ਮੰਤਰੀ ਦੇ ਵੱਲੋਂ ਵਜੋਂ ਹਲਫ਼ ਲੈ ਲਿਆ।
ਬਿਲਕੁਲ ਜੀ, ਅੱਜ ਨਿਤੀਸ਼ ਕੁਮਾਰ ਨੇ ਦਸਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਦੇ ਵਜੋਂ ਸਹੁੰ ਹੈਗੀ ਜਿਹੜੀ ਉਹ ਚੁੱਕ ਲਈ ਆ।
ਜੀ।
ਅੱਜ ਬਹੁਤ ਵੱਡਾ ਸਮਾਗਮ ਜਿਹੜਾ ਉਹ ਬਿਹਾਰ ਦੇ ਵਿੱਚ ਹੁੰਦਾ ਨਜ਼ਰ ਆਇਆ ਔਰ ਜਦੋਂ ਉਹ ਸਹੁੰ ਚੁੱਕ ਰਹੇ ਸੀ ਉਸ ਵਕਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਮੇਤ ਗਿਆਰਾਂ ਸੂਬਿਆਂ ਦੇ ਚੀਫ ਮਿਨਿਸਟਰ ਉੱਥੇ ਹਾਜ਼ਰ ਸੀ। ਬਹੁਤ ਸਾਰੇ ਗਵਰਨਰ, ਬਹੁਤ ਸਾਰੇ ਜਿਹੜੇ ਭਾਜਪਾ ਦੇ ਲੀਡਰ, ਉਹ ਸਾਰੇ ਉੱਥੇ ਮੌਜੂਦ ਨਜ਼ਰ ਆਏ। ਤਾਂ ਜਦੋਂ Nitish Kumar ਦਸਵੀਂ ਵਾਰ ਮੁੱਖ ਮੰਤਰੀ ਦੀ ਸਹੁੰ ਚੁੱਕ ਰਹੇ ਸੀਗੇ, ਤਾਂ ਉਦੋਂ ਮਤਲਬ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਦੇਸ਼ ਦੇ ਵਿੱਚ ਇਹ ਰਿਕਾਰਡ ਬਣ ਰਿਹਾ, ਇੱਕੋ ਇੱਕ ਵਿਅਕਤੀ ਆ ਦੇਸ਼ ਦੇ ਵਿੱਚ ਜਿਹੜਾ ਚੁਹੱਤਰ ਸਾਲ ਦੀ ਉਮਰ ਦੇ ਵਿੱਚ ਦਸਵੀਂ ਵਾਰ ਮੁੱਖ ਮੰਤਰੀ ਦੀ ਸਹੁੰ ਚੁੱਕ ਰਿਹਾ ਹੈਗਾ।
ਜੀ।
ਔਰ ਇਸ ਤਰੀਕੇ ਦੀ ਗੱਲਬਾਤ ਜਿਹੜੀ ਉਹ ਨਜ਼ਰ ਆ ਰਹੀ ਸੀਗੀ। ਔਰ ਇਹਦੇ ਵਿੱਚ ਜਿਹੜਾ ਪਟਨਾ ਦੇ ਗਾਂਧੀ ਮੈਦਾਨ ਦੇ ਵਿੱਚ ਅੱਜ ਵੱਡਾ ਸਮਾਗਮ ਹੋਇਆਗਾ, ਜਿੱਥੇ ਹਰਿਆਣਾ, ਅਸਾਮ, ਗੁਜਰਾਤ, ਮੇਘਾਲਿਆ, ਉੱਤਰ ਪ੍ਰਦੇਸ਼, ਨਾਗਾਲੈਂਡ, ਉੜੀਸਾ, ਦਿੱਲੀ ਤੇ ਰਾਜਸਥਾਨ ਦੇ ਮੁੱਖ ਮੰਤਰੀ ਬੈਠੇ ਸੀ। ਚਿਰਾਗ ਪਾਸਵਾਨ, ਇਸ ਤੋਂ ਇਲਾਵਾ ਹੋਰ ਬਿਹਾਰ ਦੇ ਬਹੁਤ ਸਾਰੇ ਲੀਡਰ ਜਿਹੜੇ ਉੱਥੇ ਹਾਜ਼ਰ ਸੀਗੇ। ਔਰ ਇਹਦੇ ਵਿੱਚ ਜਿਹੜੇ ਹੋਰ ਚੁਣੇ ਗਏ ਨੇ ਕੈਬਨਿਟ ਦੇ ਵਿੱਚ, ਉਹਨਾਂ 'ਚ ਰਾਮ ਕਿਰਪਾਲ ਯਾਦਵ, ਸ਼੍ਰੇਆਸੀ ਸਿੰਘ ਨੂੰ ਜਿਹੜਾ ਸ਼ਾਮਲ ਕੀਤਾ ਗਿਆ ਹੈਗਾ। ਚਿਰਾਗ ਦੀ ਪਾਰਟੀ ਦੇ ਦੋ ਵਿਧਾਇਕਾਂ ਨੂੰ ਮੰਤਰੀ ਜਿਹੜਾ ਬਣਾਇਆ ਗਿਆ, ਜਿਹਦੇ 'ਚ ਸੰਜੇ ਸਿੰਘ ਵੀ ਸ਼ਾਮਲ ਨੇ। ਸੰਜੇ ਸਿੰਘ ਨੇ ਮਹੂਆ ਤੋਂ ਚੋਣ ਜਿੱਤੀ ਔਰ ਲਾਲੂ ਪ੍ਰਸਾਦ ਯਾਦਵ ਦੇ ਪੁੱਤਰ ਤੇਜ ਪ੍ਰਤਾਪ ਨੂੰ ਹਰਾਇਆ। ਤਾਂ ਇਸ ਤਰ੍ਹਾਂ ਜਿਹੜੀ ਕੈਬਨਿਟ ਦੇ ਵਿੱਚ ਉਪ ਦੋ ਉਪ ਮੁੱਖ ਮੰਤਰੀ ਲਏ ਗਏ ਨੇ ਜੀ, ਔਰ ਦੋ ਉਪ ਮੁੱਖ ਮੰਤਰੀਆਂ ਤੋਂ ਇਲਾਵਾ ਮੰਤਰੀ ਮੰਡਲ ਜਿਹੜਾ ਸ਼ਾਮਲ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਹੀ ਸਹੁੰ ਚੁਕਾ ਦਿੱਤੀ ਗਈ ਆ। ਜੀ ਮਨਦੀਪ ਜੀ।
ਜੀ, ਤੇ ਨਵਕਿਰਨ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀਆਂ ਦੀਆਂ ਚੋਣਾਂ ਦਾ ਐਲਾਨ ਛੇਤੀ ਕਿਤੇ ਹੋਣ ਵਾਲਾ ਹੁਣ?
ਬਿਲਕੁਲ ਜੀ, ਪੰਜਾਬ ਦੇ ਵਿੱਚ ਇਹ ਚੋਣਾਂ ਪੈਂਡਿੰਗ ਨੇ। ਪੰਚਾਇਤੀ ਚੋਣਾਂ ਤਾਂ ਹੋ ਗਈਆਂ ਸੀ, ਲੇਕਿਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ, ਜਾਣੀ ਕਿ ਬਲਾਕ ਦੀਆਂ ਪੰਚਾਇਤਾਂ ਤੇ ਜ਼ਿਲ੍ਹਿਆਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਜਿਹੜੀਆਂ ਉਹ ਹੋਣੀਆਂ ਬਾਕੀ ਨੇ।
ਜੀ।
ਪੰਜਾਬ ਦੇ ਵਿੱਚ ਤੇਈ ਜ਼ਿਲ੍ਹਾ ਪ੍ਰੀਸ਼ਦ ਤੇ ਇੱਕ ਸੌ ਚੁਰੰਜਾ ਜਿਹੜੀਆਂ ਪੰਚਾਇਤ ਸਮਿਤੀਆਂ ਜਾਂ ਬਲਾਕ ਸਮਿਤੀਆਂ ਆਪਾਂ ਕਹਿ ਲਈਏ, ਉਹਦੀਆਂ ਚੋਣਾਂ ਹੋਣੀਆਂ ਨੇ। ਔਰ ਇਹ ਚੋਣਾਂ ਲਗਾਤਾਰ ਅੱਗੇ ਦੀ ਅੱਗੇ ਪੈਂਦੀਆਂ ਤੁਰੀਆਂ ਨਜ਼ਰ ਆ ਰਹੀਆਂ ਨੇ। ਹਾਈ ਕੋਰਟ ਨੇ ਸਖਤ ਨਿਰਦੇਸ਼ ਦਿੱਤੇ ਸੀ ਕਿ ਚੋਣਾਂ ਜਿਹੜੀਆਂ ਵੀਹ ਸੌ ਪੱਚੀ ਦੇ ਵਿੱਚ ਕਰਵਾਈਆਂ ਜਾਣ। ਤਾਂ ਹੁਣ ਲੱਗਦਾ ਹੈ ਕਿ ਦਸੰਬਰ ਮਹੀਨੇ ਦੇ ਸੈਕੰਡ ਵੀਕ ਇਹ ਚੋਣਾਂ ਹੋ ਜਾਣਗੀਆਂ ਔਰ ਪੰਜਾਬ ਰਾਜ ਚੋਣ ਕਮਿਸ਼ਨ ਪੱਚੀ ਨਵੰਬਰ ਤੋਂ ਬਾਅਦ ਕਿਸੇ ਵੀ ਵੇਲੇ ਚੋਣਾਂ ਦਾ ਐਲਾਨ ਕਰ ਸਕਦਾ ਹੈ। ਸੋ ਇਹ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਚੌਦਾਂ ਦਸੰਬਰ ਨੂੰ ਹੋਣ ਦੀ ਸੰਭਾਵਨਾ ਹੈ, ਕਿਉਂਕਿ ਸੈਕੰਡ ਸੰਡੇ ਜਿਹੜੀਆਂ ਇਹ ਚੋਣਾਂ ਹੋਣ ਦੀ ਸੰਭਾਵਨਾ ਉਹ ਬਣ ਰਹੀ ਹੈ। ਗੁਰੂ ਤੇਗ ਬਹਾਦਰ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਖਤਮ ਹੋਣ ਮਗਰੋਂ ਪੱਚੀ ਨਵੰਬਰ ਨੂੰ ਉਹ ਸਮਾਗਮ ਖਤਮ ਹੋਣ ਦੀ ਉਮੀਦ ਹੈ ਤੇ ਉਸ ਤੋਂ ਬਾਅਦ ਇਹਨਾਂ ਚੋਣਾਂ ਦਾ ਅਨਾਉਂਸਮੈਂਟ ਕਿਸੇ ਵੀ ਵੇਲੇ ਜਿਹੜੀ ਉਹ ਹੋ ਸਕਦੀ ਆ। ਤੇ ਲਗਾਤਾਰ ਪਿਛਲੇ ਦੋ ਸਾਲਾਂ ਤੋਂ ਇਹ ਚੋਣਾਂ ਜਿਹੜੀਆਂ ਪੈਂਡਿੰਗ ਚੱਲੀਆਂ ਆ ਰਹੀਆਂ। ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਦਾਇਰ ਪਟੀਸ਼ਨ ਦੇ ਜਵਾਬ 'ਚ ਪੰਜਾਬ ਸਰਕਾਰ ਨੇ ਪਹਿਲਾਂ ਇਹ ਚੋਣਾਂ ਇਕੱਤੀ ਮਈ ਤੱਕ ਕਰਾਏ ਜਾਣ ਦਾ ਐਫੀਡੈਵਿਟ ਦਿੱਤਾ ਸੀ। ਉਦੋਂ ਬਾਅਦ ਬਲਾਕਾਂ ਦੇ ਪੁਨਰਗਠਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ।
ਹਾਈ ਕੋਰਟ ਤੋਂ ਮਹਿਕਮੇ ਨੇ ਤਿੰਨ ਮਹੀਨੇ ਦਾ ਸਮਾਂ ਲੈ ਕੇ ਚੋਣਾਂ ਪੰਜ ਅਕਤੂਬਰ ਤੱਕ ਕਰਾਉਣ ਦਾ ਐਫੀਡੇਵਿਟ ਦਿੱਤਾ ਸੀ। ਫਿਰ ਉਦੋਂ ਬਾਅਦ ਹੜ੍ਹਾਂ ਦਾ ਹਵਾਲਾ ਦੇ ਕੇ ਇਹ ਚੋਣਾਂ ਪੰਜ ਦਸੰਬਰ ਤੱਕ ਕਰਾਉਣ ਦਾ ਐਫੀਡੇਵਿਟ ਦਿੱਤਾ ਸੀ ਤੇ ਹੁਣ ਲੱਗਦਾ ਗਾ ਕਿ ਚੋਣਾਂ ਜਿਹੜੀਆਂ ਨੇ ਉਹ ਦਸੰਬਰ ਦੇ ਦੂਜੇ ਹਫ਼ਤੇ ਕਰਾਏ ਜਾਣ ਦੀ ਉਮੀਦ ਹੈ। ਸੋ ਇਹਦੇ ਨਾਲ ਦਿਹਾਤੀ ਪੰਜਾਬ ਦੀ ਨਬਜ਼ ਵੀ ਟੋਹੀ ਜਾਊਗੀ।
ਜੀ।
ਆਮ ਆਦਮੀ ਪਾਰਟੀ ਵੀਹ ਸੌ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਇਹ ਵੀਹ ਸੌ ਪੱਚੀ ਦੇ ਆਖਰੀ ਮਹੀਨੇ ਜਿਹੜੀ ਪੰਚਾਇਤ ਸਮਤੀਆਂ ਤੇ ਬਲਾਕ ਸਮਤੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਦੌਰਾਨ ਲੋਕਾਂ ਦੀ ਨਬਜ਼ ਟੋਲੂਗੀ ਵੀ ਲੋਕ ਕਿਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਹੈਗੇ ਨੇ। ਕਿਉਂਕਿ ਜਿਹੜਾ ਪਹਿਲਾਂ ਇਹ ਕਿਹਾ ਜਾਂਦਾ ਸੀਗਾ ਕਿ ਤਰਨ ਤਾਰਨ ਦੀ ਇਲੈਕਸ਼ਨ ਸੈਮੀਫਾਈਨਲ ਹੈ, ਹੁਣ ਇਹ ਵੀ ਕਿਹਾ ਜਾ ਰਿਹਾ ਕਿ ਖਡੂਰ ਸਾਹਿਬ ਦੀ ਇਲੈਕਸ਼ਨ ਸੈਮੀਫਾਈਨਲ ਹੈ, ਤਾਂ ਉਹਨਾਂ ਇਲੈਕਸ਼ਨਾਂ 'ਚ ਪਤਾ ਨਹੀਂ ਲੱਗਦਾ। ਜਦੋਂ ਪੂਰੀ ਸਟੇਟ ਮਸ਼ੀਨਰੀ ਇੱਕ ਥਾਂ ਕੰਸੰਟਰੇਟ ਹੋ ਕੇ ਬੈਠ ਜਾਂਦੀ ਆ ਤਾਂ ਉਹਨਾਂ ਚੋਣਾਂ ਦੇ ਵਿੱਚ ਕਿਹਾ ਨਹੀਂ ਜਾਂਦਾ ਕਿ ਸੱਤਾ ਦੇ ਪੱਖ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਵਿਰੋਧ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ। ਵੈਸੇ ਵੀ ਉਹ ਇੱਕ ਖੇਤਰ ਦੀ ਨਬਜ਼ ਟੋਹੀ ਜਾਂਦੀ ਹੁੰਦੀ ਆ। ਤਾਂ ਹੁਣ ਇਹ ਪੂਰੇ ਪੰਜਾਬ ਦੇ ਵਿੱਚ ਜਦੋਂ ਪੰਚਾਇਤ ਸਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ ਤਾਂ ਉਹਦੇ ਨਾਲ ਲੋਕਾਂ ਦੀ ਨਬਜ਼ ਟੋਹਣੀ ਸਰਕਾਰ ਨੂੰ ਸੌਖੀ ਹੋ ਜੂਗੀ। ਸੋ ਇਸ ਕਰਕੇ ਚੋਣਾਂ ਦੀ ਬੜੀ ਅਹਿਮੀਅਤ ਜਿਹੜੀ ਉਹ ਰਹੇਗੀ। ਜੀ
ਜੀ, ਤੇ ਤੁਸੀਂ ਇੱਕ ਵਾਰੀ ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀ ਵੀ ਥਾਰ ਵਾਲੀ ਜਿਹੜੀ ਇੱਕ ਪੁਲਿਸ ਮੁਲਾਜ਼ਮ ਦੇ ਵਜੋਂ ਮਸ਼ਹੂਰ ਹੋਈ, ਫਿਰ ਬਾਅਦ ਚ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ ਬੜਾ ਚਰਚਾ ਚੱਲਿਆ ਸੀ, ਹੁਣ ਜ਼ਮਾਨਤ ਮਿਲ ਗਈ ਹੈ ਉਹਨਾਂ ਨੂੰ?
ਬਿਲਕੁਲ ਜੀ, ਅੱਜ ਜ਼ਮਾਨਤ ਮਿਲ ਗਈ। ਆਪਾਂ ਪਹਿਲਾਂ ਵੀ ਇਹਦੀ ਚਰਚਾ ਜਿਹੜੀ ਇੱਕ ਵਾਰ ਕੀਤੀ ਸੀ, ਕਾਲੇ ਸ਼ੀਸ਼ਿਆਂ ਵਾਲੀ ਥਾਰ ਵਾਲੀ ਬੀਬੀ, ਇਹ ਇਹ ਬੀਬੀ ਬੜੀ ਮਸ਼ਹੂਰ ਹੋਈ ਸੀ, ਆਲੀਸ਼ਾਨ ਕੋਠੀ।
ਜੀ ਜੀ ਮਹਿੰਗੀਆਂ ਘੜੀਆਂ ਤੁਸੀਂ ਦੱਸਿਆ ਸੀ। ਹਾਂਜੀ। ਹੂੰ
ਜੀ ਜੀ, ਮਹਿੰਗੀਆਂ ਘੜੀਆਂ, ਆਲੀਸ਼ਾਨ ਕੋਠੀ, ਔਰ ਇਹਦੀ ਤਨਖਾਹ ਤਾਂ ਇੰਨੀ ਹੈ ਨਹੀਂ ਸੀ, ਤਨਖਾਹ ਤਾਂ ਇਹਦੀ ਸੱਠ ਸੱਤਰ ਹਜ਼ਾਰ ਸੀਗੀ।
ਹੂੰ ਜੀ
ਲੇਕਿਨ ਮਨਦੀਪ ਜੀ, ਜਿਹੜੀਆਂ ਇਹਦੀਆਂ ਘੜੀਆਂ, ਇਹਦੀ ਥਾਰ, ਇਹਦੇ ਬੁਲੇਟ ਔਰ ਇਹਦੀ ਕੋਠੀ, ਤਾਂ ਇਹਦਾ ਰਹਿਣ ਸਹਿਣ ਸੀ ਜਿਹੜਾ ਉੱਥੋਂ ਬਹੁਤ ਹਾਈ ਲੈਵਲ ਦਾ ਸੀ, ਬੜੀ ਲਗਜ਼ਰੀ ਜ਼ਿੰਦਗੀ ਇਹ ਜਿਉਂਦੀ ਸੀ, ਬੜੀ ਚਰਚਾ ਚੱਲੀ ਸੀ।
ਜੀ।
ਉਦੋਂ ਬਾਅਦ ਇਹਨੇ ਇੱਕ ਵਾਰ ਇੱਕ ਪੱਤਰਕਾਰ ਨੂੰ ਇੰਟਰਵਿਊ ਵੀ ਦਿੱਤਾ ਸੀ, ਉਹ 'ਚ ਬੁੜਕ ਬੁੜਕ ਪੈਂਦੀ ਸੀ। ਫਿਰ ਉਦੋਂ ਬਾਅਦ ਇਹਨੂੰ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਸਲੇ ਦੇ ਵਿੱਚ ਅਰੈਸਟ ਕਰ ਲਿਆ ਗਿਆ ਸੀਗਾ। ਤੇ ਫਿਰ ਇਹ ਵੀ ਚਰਚਾ ਚੱਲੀ ਸੀ ਵੀ ਜਿਹੜੀ ਇਹਦੀ ਕੋਠੀ ਸੀਜ਼ ਕੀਤੀ ਗਈ ਸੀ, ਉਹ ਕੋਠੀ ਵੀ ਬਾਅਦ ਦੇ ਵਿੱਚ ਖੋਲ੍ਹ ਦਿੱਤੀ ਗਈ, ਤੇ ਬੜੀ ਚਰਚਾ ਇਹਦੀ ਚੱਲੀ ਸੀ। ਇਹਦੇ ਇਹ ਵੀ ਚਰਚਾ ਚੱਲੀ ਸੀ ਵੀ ਬਹੁਤ ਸਾਰੇ ਜਿਹੜੇ ਆਈ ਪੀ ਐਸ ਅਫਸਰ ਔਰ ਬਹੁਤ ਸਾਰੇ ਜਿਹੜੇ ਸੀਨੀਅਰ ਪੁਲਿਸ ਅਫਸਰ ਨੇ, ਉਹਨਾਂ ਦੇ ਨੇੜੇ ਇਹ ਵਿਚਰਦੀ ਰਹੀ ਆ। ਉਹਨਾਂ ਦੇ ਨੇੜੇ ਵਿਚਰਨ ਕਰਕੇ ਇੱਕ ਵਾਰ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਸੀਗਾ ਤਾਂ ਉਦੋਂ ਵੀ ਇਹਨੇ ਮਤਲਬ ਦੱਸਿਆ ਸੀ ਵੀ ਤੈਨੂੰ ਪਤਾ ਮੈਂ ਕੌਣ ਆ, ਫਲਾਨੇ ਆਈ ਪੀ ਐਸ ਨਾਲ ਕਰ ਗੱਲ, ਔਰ ਇਹਨੇ ਗੱਲ ਵੀ ਕਰਵਾਈ ਸੀ।
ਹੂੰ ਹੂੰ ਜੀ।
ਖੈਰ, ਜਦੋਂ ਇਨਵੈਸਟੀਗੇਸ਼ਨ ਹੋ ਰਹੀ ਸੀ ਉਦੋਂ ਪਸੀਨੇ ਵੀ ਸੁੱਟ ਰਹੇ ਸੀ ਉਹਨਾਂ ਆਈ ਪੀ ਐਸ ਅਫਸਰਾਂ ਦੇ। ਤਾਂ ਹੁਣ ਇਹ ਥਾਰ ਵਾਲੀ ਬੀਬੀ ਦੀ ਜ਼ਮਾਨਤ ਹੋ ਗਈ ਹੈ ਜੀ ਹਾਈ ਕੋਰਟ ਤੋਂ ਔਰ ਬੀਬੀ ਬਾਹਰ ਆ ਗਈ।
ਹੂੰ ਹੂੰ ਹੂੰ
ਹੁਣ ਦੇਖਦੇ ਹਾਂ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਉਹ ਬਣਦੀ ਆ, ਦੁਬਾਰੇ ਇੰਟਰਵਿਊ ਦਿੰਦੀ ਆ ਕਿਸੇ ਨੂੰ ਜਾਂ ਨਹੀਂ।
ਹੂੰ ਜੀ ਜੀ ਤੇ ਦੱਸੋ ਤਾਂ ਨਵਕਿਰਨ ਜੀ ਵੀ ਪੰਜਾਬ ਭਰ ਦੇ ਹੁਣ ਜਿਹੜੇ ਸੁਵਿਧਾ ਕੇਂਦਰਾਂ ਦੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਹੁਣ ਅਣਮਿੱਥੇ ਸਮੇਂ ਦੇ ਲਈ ਹੜਤਾਲ ਦੇ ਉੱਤੇ ਹੁਣ ਕੋਈ ਹੋ ਗਈ ਹੈ ਸ਼ੁਰੂ ਹੜਤਾਲ, ਕੀ ਹੋਇਆ?
ਜੀ ਬਿਲਕੁਲ ਜੀ, ਉਹਨਾਂ ਨੇ ਅਣਮਿੱਥੇ ਸਮੇਂ ਦੀ ਹੜਤਾਲ ਸ਼ੁਰੂ ਕਰਤੀ ਹੈ। ਸਾਰੇ ਪੰਜਾਬ ਦੇ ਸੇਵਾ ਕੇਂਦਰਾਂ ਦੇ ਮੁਲਾਜ਼ਮ ਨੇ ਜਿਹੜੇ ਉਹ ਸਟ੍ਰਾਈਕ ਦੇ ਉੱਤੇ ਚਲੇ ਗਏ ਨੇ। ਅਸਲ 'ਚ ਹੋਇਆ ਇਹ ਵੀ ਇਹ ਪ੍ਰਾਈਵੇਟ ਕੰਪਨੀ ਦੇ ਜਿਹੜੇ EMPLOYEE ਨੇ ਔਰ ਹੁਣ ਸਾਰੀਆਂ ਸੇਵਾਵਾਂ ਆਪਣੇ ਇੱਥੇ ਸੇਵਾ ਕੇਂਦਰ 'ਚ ਮਿਲਦੀਆਂ ਨੇ, ਜਨਮ ਤੋਂ ਲੈ ਕੇ ਮੌਤ ਤੱਕ ਦੇ ਸਰਟੀਫਿਕੇਟ, ਡਰਾਈਵਿੰਗ ਲਾਇਸੈਂਸ, ਹਰ ਤਰ੍ਹਾਂ ਦੀ ਜਿਹੜੀ ਸੇਵਾਵਾਂ ਨੇ, ਸੌ ਤੋਂ ਵੱਧ ਸੇਵਾਵਾਂ ਕਹਿ ਸਕਦੇ ਹਾਂ ਟੋਟਲ, ਉਹ ਸਾਰੀਆਂ ਇਹਨਾਂ ਸੇਵਾ ਕੇਂਦਰਾਂ 'ਚ ਮਿਲਦੀਆਂ ਨੇ।
ਜੀ।
ਔਰ ਉਹ ਕੰਪਨੀ ਨੂੰ ਕਿਸੇ ਕਾਰਨ ਕਰਕੇ ਪਿਛਲੇ ਦਿਨੀ ਸੱਤਰ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਉਹ ਪੰਜਾਬ ਸਰਕਾਰ ਨੇ ਕਰਤਾ।
ਜੀ
ਕੰਪਨੀ ਨੇ ਗਾਹਾਂ ਜਿਹੜੇ ਸੇਵਾ ਕੇਂਦਰਾਂ ਦੇ EMPLOYEES ਨੇ ਉਹਨਾਂ ਦੀ ਤਨਖਾਹ 'ਚ ਕਟੌਤੀ ਕਰਤੀ ਔਰ ਉਹਦੇ 'ਚੋਂ ਕੱਟਣੇ ਸ਼ੁਰੂ ਕਰਤੇ ਵੀ ਅਸੀਂ ਤਾਂ ਸੱਤਰ ਲੱਖ ਸਰਕਾਰ ਨੇ ਸਾਨੂੰ ਜੁਰਮਾਨਾ ਕੀਤਾ। ਮੁਲਾਜ਼ਮ ਕਹਿੰਦੇ ਸਾਡਾ ਹੀ ਕਸੂਰ ਆ, ਤੁਹਾਡਾ ਕੰਪਨੀ ਦਾ ਕਸੂਰ ਹੋਏਗਾ ਤਾਂ ਸਰਕਾਰ ਨੇ ਤੁਹਾਨੂੰ ਜੁਰਮਾਨਾ ਕੀਤਾ, ਸਾਡਾ ਹੀ ਕਸੂਰ ਤਾਂ ਅਸੀਂ ਸਾਰਾ ਸਾਰਾ ਦਿਨ ਕੰਮ ਕਰਦੇ ਹਾਂ, ਬਹੁਤ ਘੱਟ ਛੁੱਟੀਆਂ ਹੁੰਦੀਆਂ ਸਾਨੂੰ। ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਕਹਿਤਾ ਜੀ ਛੁੱਟੀ ਵਾਲੇ ਦਿਨ ਵੀ ਇਹ EMPLOYEE ਕੰਮ ਕਰਿਆ ਕਰਨਗੇ ਤਾਂ ਕਿ ਲੋਕਾਂ ਨੂੰ ਸਹੂਲਤਾਂ ਜ਼ਿਆਦਾ ਮਿਲਣ, ਤਾਂ ਫਿਰ ਸਾਡੀ ਤਨਖਾਹ ਚੋਂ ਕਿਉਂ ਕੱਟਿਆ ਜਾ ਰਿਹਾ? ਤਾਂ ਇਹ ਮੰਗ ਨੂੰ ਲੈ ਕੇ ਉਹ ਸਟ੍ਰਾਈਕ ਦੇ ਉੱਤੇ ਚਲੇ ਗਏ ਨੇ। ਸੋ ਹੁਣ ਇਹ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਨੇ। ਜੀ ਮਨਦੀਪ ਜੀ।
ਜੀ ਤੇ ਜਿਹੜਾ ਸੰਸਦ ਦਾ ਹੁਣ ਸਰਦ ਰੁੱਤ ਦਾ ਜਿਹੜਾ ਇਜਲਾਸ ਹੈ, ਉਹਦੇ ਵਿੱਚ ਸ਼ਮੂਲੀਅਤ ਦੇ ਲਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਟੀਸ਼ਨ ਹੈ ਹਾਈ ਕੋਰਟ ਦੇ ਵਿੱਚ, ਉਹਦੀ ਸੁਣਵਾਈ ਹੁਣ ਕਦੋਂ ਹੋਣੀ ਹੈ, ਕਿਵੇਂ ਚੱਲਣਾ ਇਹ ਕੰਮ?
ਬਿਲਕੁਲ ਜੀ, ਦੇਖੋ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਉਹ ਕਹਿੰਦੇ ਵੀ ਜਿਹੜਾ ਸੰਸਦ ਦਾ ਸਰਦ ਰੁੱਤ ਇਜਲਾਸ ਦਸੰਬਰ ਮਹੀਨੇ ਦੇ ਵਿੱਚ ਸ਼ੁਰੂ ਹੋ ਰਿਹਾ ਹੈ, ਉਹਦੇ ਵਿੱਚ ਸ਼ਮੂਲੀਅਤ ਦੇ ਲਈ ਮੈਨੂੰ ਪੈਰੋਲ ਜਿਹੜੀ ਉਹ ਦਿੱਤੀ ਜਾਵੇ।
ਜੀ। ਜੀ।
ਤਾਂ ਇਹ ਇੱਕ ਪਹਿਲੀ ਵਾਰ ਹੋ ਰਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਅਜੇ ਤੱਕ ਇੱਕ ਵਾਰ ਵੀ ਪੈਰੋਲ ਜਿਹੜੀ ਨਹੀਂ ਦਿੱਤੀ ਗਈ ਔਰ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਾਂ ਕਹਿ ਲਈਏ ਕਿ ਲੋਕਾਂ ਦੇ ਚੁਣੇ ਹੋਏ ਸੰਸਦ ਮੈਂਬਰ ਨੂੰ ਜਿਹੜੀ ਪੈਰੋਲ ਹੈ ਉਹ ਨਹੀਂ ਦਿੱਤੀ ਗਈ। ਤਾਂ ਇਹ ਦੋ ਜਣੇ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਚੁਣੇ ਗਏ ਸੀ, ਇੱਕ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਦੂਸਰੇ ਜੰਮੂ ਕਸ਼ਮੀਰ ਦੇ ਨਾਲ ਸੰਬੰਧਿਤ ਸੰਸਦ ਮੈਂਬਰ ਸੀ। ਜੰਮੂ ਕਸ਼ਮੀਰ ਨਾਲ ਸੰਬੰਧਿਤ ਸੰਸਦ ਮੈਂਬਰ ਨੂੰ ਤਾਂ ਪੈਰੋਲ ਮਿਲ ਗਈ ਸੀਗੀ, ਉਹਨਾਂ ਨੇ ਮੰਗ ਕੀਤੀ ਸੀ ਪਿਛਲੇ ਸਮੇਂ ਦੇ ਵਿੱਚ, ਲੇਕਿਨ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਆ ਗਈ ਜਿਹੜੀ ਉਹ ਨਹੀਂ ਮਿਲੀ ਸੀ।
ਜੀ
ਤਾਂ ਇਸ ਕਰਕੇ ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਵੀ ਅਦਾਲਤ ਦਾ ਰੁਖ ਕੀਤਾ ਗਾ ਕਈ ਵਾਰ, ਉਦੋਂ ਵੀ ਉਹਨਾਂ ਦੀ ਗੱਲ ਜਿਹੜੀ ਆ ਉਹ ਨਹੀਂ ਮੰਨੀ ਗਈ ਤੇ ਹੁਣ ਫੇਰ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਅਦਾਲਤ ਦਾ ਰੁਖ ਜਿਹੜਾ ਉਹ ਕੀਤਾ ਗਿਆ ਗਾ ਔਰ ਮੰਗ ਕੀਤੀ ਗਈ ਹੈ ਕਿ ਸੰਸਦ ਦੇ ਸਰਦ ਰੁੱਤ ਇਜਲਾਸ ਦੇ ਵਿੱਚ ਸ਼ਮੂਲੀਅਤ ਦੇ ਲਈ ਉਹਨਾਂ ਨੂੰ ਪੈਰੋਲ ਜਿਹੜੀ ਹੈਗੀ ਉਹ ਦਿੱਤੀ ਜਾਵੇ। ਪਰ ਹੁਣ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕੇਸ ਦੀ ਸੁਣਵਾਈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਣੀ ਹੈ ਤੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਉਹ ਪੈਰੋਲ ਦੀ ਬਣਦੀ ਹੈ। ਜੀ
ਜੀ ਤੇ ਨਵਕਿਰਨ ਜੀ, ਆਖਰੀ ਖਬਰ ਹੈ ਜਿਹੜੀ, ਇਹ ਦੱਸੋ ਵੀ ਕਸ਼ਮੀਰ ਟਾਈਮਸ ਦਾ ਜਿਹੜਾ ਜੰਮੂ ਵਾਲਾ ਦਫ਼ਤਰ ਆ, ਉਹਦੇ ਉੱਤੇ ਹੁਣ ਛਾਪਾ ਮਾਰਿਆ ਤੇ ਏ ਕੇ ਸੰਤਾਲੀ ਰਾਈਫਲਾਂ ਤੇ ਕਾਰਤੂਸ ਮਿਲੇ ਆ ਉੱਥੋਂ।
ਬਿਲਕੁਲ ਜੀ, ਦੇਖੋ ਇਹ ਜਿਹੜਾ ਮੀਡੀਆ ਅਦਾਰਾ ਹੈਗਾ ਕਸ਼ਮੀਰ ਟਾਈਮਜ਼, ਇੱਕ ਵੱਡਾ ਮੀਡੀਆ ਅਦਾਰਾ ਹੈਗਾ ਕਸ਼ਮੀਰ ਦਾ, ਔਰ ਜੰਮੂ ਕਸ਼ਮੀਰ ਪੁਲਿਸ ਦੀ ਸਟੇਟ ਇਨਵੈਸਟੀਗੇਸ਼ਨ ਏਜੰਸੀ ਨੇ ਅੱਜ ਕਸ਼ਮੀਰ ਟਾਈਮਜ਼ ਦੇ ਦਫ਼ਤਰ ਦੇ ਉੱਤੇ ਦੇਸ਼ ਵਿਰੋਧੀ ਗਤੀਵਿਧੀਆਂ ਦੇ ਨਾਂ ਹੇਠ ਛਾਪਾ ਮਾਰਿਆ ਤੇ ਹੋਰ ਚੀਜ਼ਾਂ ਦੇ ਨਾਲ ਦਾਅਵਾ ਕੀਤਾ ਵੀ ਏ ਕੇ ਸੰਤਾਲੀ ਰਾਈਫਲਾਂ ਦੇ ਕਾਰਤੂਸ, ਪਿਸਤੌਲ ਦੇ ਕੁਝ ਰੌਂਦ ਜਿਹੜੇ ਬਰਾਮਦ ਕੀਤੇ ਨੇ।
ਜੀ। ਹੂੰ ਹੂੰ ਜੀ।
ਔਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪ੍ਰਕਾਸ਼ਨ ਤੇ ਇਹਦੇ ਪ੍ਰਮੋਟਰਾਂ ਵਿਰੁੱਧ ਕੇਸ ਦਰਜ ਹੋਣ ਤੋਂ ਬਾਅਦ ਅਖਬਾਰ ਦੇ ਅਹਾਤੇ ਤੇ ਕੰਪਿਊਟਰਾਂ ਦੀ ਪੂਰੀ ਤਲਾਸ਼ੀ ਲਈ। ਤਾਂ ਹੁਣ ਇਹਨੂੰ ਮੀਡੀਆ ਦੇ ਅਦਾਰਿਆਂ ਦੇ ਉੱਪਰ ਹਮਲਾ ਵੀ ਕਰਾਰ ਦਿੱਤਾ ਜਾ ਰਿਹਾ ਹੈ। ਆਜ਼ਾਦ ਪੱਤਰਕਾਰੀ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਜਿਹੜੀ ਕਸ਼ਮੀਰ ਟਾਈਮਜ਼ ਉਹ ਕਰਾਰ ਦੇ ਰਿਹਾ ਹੈਗਾ।
ਜੀ।
ਹੁਣ ਇਹਦੀ ਹਾਇਰ ਲੈਵਲ ਦੀ ਜਾਂਚ ਹੋਣੀ ਚਾਹੀਦੀ ਹੈ ਜੀ ਕਿ ਕੀ ਸੱਚੀ ਮਿਲੇ ਹਥਿਆਰ ਜਾਂ ਸੱਚੀ ਮੁੱਚੀ ਜਿਵੇਂ ਇੰਦਰਾ ਗਾਂਧੀ ਨੇ ਮੀਡੀਆ ਦੀ ਆਜ਼ਾਦੀ ਦੇ ਉੱਤੇ ਹਮਲਾ ਕੀਤਾ ਸੀਗਾ, ਉਸ ਵਕਤ ਮੀਡੀਆ ਅਦਾਰਿਆਂ ਨੂੰ ਜਿਹੜਾ ਚੁੱਪ ਕਰਾਇਆ ਗਿਆ ਸੀ, ਕਿ ਉਸੇ ਤਰ੍ਹਾਂ ਦੀ ਗੱਲਬਾਤ ਤਾਂ ਨਹੀਂ ਹੈ ਕਿ ਜਾਣ ਬੁੱਝ ਕੇ ਮਤਲਬ ਇਹ ਦਾਅਵਾ ਕਰਕੇ ਵੀ ਉੱਥੇ ਰਾਈਫਲਾਂ ਤੇ ਕਾਰਤੂਸ ਮਿਲੇ, ਵੀ ਉਹ ਕਹਿ ਕੇ ਇੱਕ ਮੀਡੀਆ ਅਦਾਰੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਹੋਵੇ। ਸੋ ਜਦੋਂ ਇਹ ਮੀਡੀਆ ਦੀ ਆਜ਼ਾਦੀ ਨਾਲ ਜੁੜਿਆ ਹੋਇਆ ਮਸਲਾ, ਤਾਂ ਕਿਸੇ ਸੀਨੀਅਰ ਜੱਜ ਤੋਂ ਜਾਂ ਕਿਸੇ ਹੋਰ ਜੁਡੀਸ਼ੀਅਲ ਅਧਿਕਾਰੀ ਤੋਂ ਇਸ ਪੂਰੇ ਮਸਲੇ ਦੀ ਜਾਂਚ ਜਿਹੜੀ ਕਰਵਾਈ ਜਾਣੀ ਚਾਹੀਦੀ ਹੈ। ਤਦ ਤੱਕ ਕਸ਼ਮੀਰ ਟਾਈਮਜ਼ ਨੂੰ ਅਖਬਾਰ ਛਾਪਣ ਦੀ ਇਜਾਜ਼ਤ ਜਿਹੜੀ ਐਜ਼ it is ਪਹਿਲਾਂ ਵਾਂਗ ਦਿੱਤੀ ਜਾਣੀ ਚਾਹੀਦੀ ਆ। ਸੋ ਬੜਾ ਇਨਵੈਸਟੀਗੇਸ਼ਨ ਦਾ ਮਸਲਾ ਹੈਗਾ ਜੀ ਇਹ।
ਜੀ, ਠੀਕ ਠੀਕ ਹੈ ਨਵਕਿਰਨ ਜੀ, ਬਹੁਤ ਸ਼ੁਕਰੀਆ ਤੁਹਾਡਾ ਖਬਰਾਂ ਦੀ ਸਾਂਝ ਪਾਉਣ ਦੇ ਲਈ, ਬਹੁਤ ਧੰਨਵਾਦ ਜੀ ਤੁਹਾਡਾ।
ਔਰ ਜੀ ਧੰਨਵਾਦ ਮਨਦੀਪ ਜੀ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, thank you.